ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਲਓ ਜੀ, ਆਪਾਂ ਕਹਾਣੀ ਸੁਣ ਕੇ ਚਾਹ ਪਾਣੀ ਪੀ ਲਿਆ ਤੇ ਹੁਣ ਮੈਂ ਆਖਿਆ ਫਿਰ ਬਹਿ ਜਾਂਗੇ, ਬਿੰਦ ਦਮ ਲੈ ਲਾਂਗੇ। ਤੇ ਮੈਂ ਸਬਜ਼ੀ ਧਰ ਦਿਆਂ ਤੇ ਮੈਂ ਆਲੂ ਉਬਲਵੇਂ ਰੱਖ ਦਿੱਤੇ ਨੇ ਕੁੱਕਰ ਦੇ ਵਿੱਚ ਪਾ ਕੇ। ਮੈਂ ਧੋ ਸਮਾਰ ਕੇ ਰੱਖ ਦੂੰ, ਪਹਿਲਾਂ ਮੈਂ ਭਿਉਂਤੇ ਸੀ ਇਹ ਪਾਣੀ ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਆਲੂ ਮੈਂ ਲੂਣ ਦੇ ਵਿੱਚ ਪਹਿਲਾਂ ਭਿਉਂ ਕੇ ਰੱਖਤੇ ਸੀ ਸਵੇਰੇ, ਉਹਨਾਂ ਦੀ ਮੈਲ ਜਿਹੀ ਲਹਿ ਜੂ ਸਾਰੇ ਆਲੂਆਂ ਦੀ। ਤੇ ਹੁਣ ਆਪਾਂ ਉਬਾਲ ਦਿਆਂਗੇ ਇਹਨਾਂ ਨੂੰ। ਹੁਣ ਲਗਾਤਾਰ ਕੰਮ ਨਹੀਂ ਹੁੰਦਾ ਕੋਈ ਵੀ ਕੰਮ ਵੀ ਆਪਾਂ ਲਗਾਤਾਰ ਕਰ ਲਾਂਗੇ। ਸਿਹਤ ਤੇ ਉਮਰ ਦੇ ਹਿਸਾਬ ਨਾਲ ਹੁਣ ਕੰਮ ਥੋੜ੍ਹਾ ਜਿਹਾ ਦਮ ਲੈ ਲੈ ਕੇ ਕਰਨਾ ਪੈਂਦਾ, ਇਕੱਠਾ ਕੰਮ ਨਹੀਂ ਕਰ ਸਕਦੇ। ਤੇ ਹੁਣ ਮੈਂ ਕਿਹਾ ਲੱਗਦੇ ਹੱਥ ਮੈਂ ਸਬਜ਼ੀ ਬਣਾ ਦਿਆਂ, ਫਿਰ ਰਹਿ ਜੂ ਰੋਟੀ ਤੇ ਫੇਵੀਆਂ ਬਣਾਉਣੀਆਂ। ਸਬਜ਼ੀ ਬਣ ਜੇ ਨਾ, ਫਿਰ ਸਾਰਾ ਕੰਮ ਹੀ ਨਿਬੜ ਜਾਂਦਾ, ਨਹੀਂ ਚਿੰਤਾ ਲੱਗੀ ਰਹਿੰਦੀ ਸਬਜ਼ੀ ਦੀ ਵੀ ਸਬਜ਼ੀ ਬਣਾਉਣੀ ਆ। ਸਬਜ਼ੀ ਦਾ ਨਿਬੜ ਗਿਆ ਤਾਂ ਸਾਰੇ ਕੰਮ ਹੀ ਹੋ ਗਏ। ਤੇ ਇੱਕ ਦੋ ਭਾਂਡੇ ਨੇ ਜਿਹੜੇ ਮੈਂ ਨਾਲ ਹੁੰਦੇ, ਉਹ ਸਾਫ਼ ਕਰ ਦੂੰਗੀ। ਫਿਰ ਟੈਨਸ਼ਨ ਨਹੀਂ ਰਹਿੰਦੀ ਵੀ ਦਾਲ ਪਾਣੀ ਬਣਾਉਣ ਵਾਲਾ ਪਿਆ। ਆਪਾਂ ਜੇ ਕਿਸੇ ਲਵੇ ਖੜ੍ਹ ਬੈਠਦੇ ਹਾਂ ਤੇ ਇੰਨਾ ਉਹ ਨਹੀਂ ਹੁੰਦਾ। ਅੱਗੇ ਤਾਂ ਅਸੀਂ ਇਕੱਠੀਆਂ ਹੋ ਕੇ ਗੱਲਾਂ ਬਾਤਾਂ ਕਰ ਲੈਂਦੀਆਂ, ਸਾਰੀਆਂ ਦੇ ਵਰਤ ਰੱਖੇ ਹੁੰਦੇ। ਤੇ ਐਤਕੀਂ ਮੇਰੇ ਨਾਲ ਦੀਆਂ ਨੇ ਵਰਤ ਛੱਡ ਦਿੱਤੇ ਨੇ। ਤੇ ਇਹ ਵੀ ਉਦੋਂ ਹੀ ਵਧੀਆ ਲੱਗਦਾ ਜਦੋਂ ਸਾਰੇ ਰੱਖਦੇ ਆ। ਤੇ ਬਸ ਮੈਂ ਫਿਰ ਮੇਰੀ ਜਠਾਣੀ ਦੇ ਘਰੇ ਵਗ ਜੂੰ, ਉਹਨਾਂ ਦੀ ਬੇਟੀ ਆਈ ਹੋਈ ਹੈ ਵਰਤ ਰੱਖਣ, ਤੇ ਮੈਂ ਉਹਨਾਂ ਦੇ ਘਰੇ ਵਗ ਜੂੰਗੀ। ਤੇ ਸਬਜ਼ੀ ਪਾਣੀ ਮੈਂ ਬਣਾ ਦਿਆਂ। ਅਕਾਸ਼ ਇੱਥੇ ਮੈਨੂੰ ਆਰਡਰ ਮਾਰੀ ਜਾਂਦਾ।
ਤੇ ਬੱਚਿਆਂ ਨੂੰ ਖਾਣ ਪੀਣ ਦਾ ਹੁੰਦਾ। ਤੇ ਮੈਂ ਕਿਹਾ ਅੱਜ ਨਹੀਂ ਮੈਥੋਂ ਬਣਦਾ ਭਈ, ਅੱਜ ਤਾਂ ਮੇਰਾ ਵਰਤ ਰੱਖਿਆ ਹੋਇਆ ਹੈਗਾ, ਫੇਰ ਕਿਸੇ ਦਿਨ ਬਣਾ ਦੇ। ਚੌਲ ਕਹਿੰਦਾ ਸੀ ਚੌਲ ਬਣਾ ਲਓ ਮੰਮੀ ਅੱਜ, ਤੇ ਅੱਜ ਮੈਂ ਕਿਹਾ ਮੈਥੋਂ ਚੌਲ ਨਹੀਂ ਬਣਦੇ। ਅੱਜ ਤਾਂ ਮੈਂ ਕਿਹਾ ਮੈਂ ਸਬਜ਼ੀ ਮਸਾਂ ਧਰੂੰਗੀ। ਨਿੱਕੇ ਨਿੱਕੇ ਰਸੋਈ ਦੇ ਕਈ ਕੰਮ ਹੋ ਜਾਂਦੇ ਤੇ ਨਾਲ ਹੁੰਦੇ ਮੈਂ ਉਹ ਸਮੇਟੀ ਜਾਂਦੀ ਹਾਂ। ਤੇ ਜਦੋਂ ਬਹਿ ਜਾਓ ਤਾਂ ਫਿਰ ਬੈਠ ਜਾਓ, ਤੇ ਜਦੋਂ ਕਰਨ ਲੱਗ ਜਾਓ ਕੰਮ, ਬਸ ਫਿਰ ਕੰਮ ਕਰੀ ਜਾਂਦੇ ਹਾਂ ਆਪਾਂ। ਜਦੋਂ ਵੀ ਮੈਂ ਰਸੋਈ 'ਚ ਖੜ੍ਹਦੀ ਹਾਂ ਤਾਂ ਇੱਕ ਦੋ ਕੰਮ ਨਾਲ ਸੇੜ ਲੈਂਦੇ ਹਾਂ, ਕਿਉਂਕਿ ਗੈਸ 'ਤੇ ਟਾਈਮ ਲੱਗਦਾ, ਫਿਰ ਆਪਾਂ ਨਾਲ ਹੁੰਦੇ ਉਹ ਕੰਮ ਨਿਬੇੜ ਲੈਂਦੇ ਹਾਂ ਆਪਣੇ। ਤੇ ਐਕਸਟਰਾ ਟਾਈਮ ਨਹੀਂ ਕੱਢਣਾ ਪੈਂਦਾ। ਇੱਥੇ ਮੈਂ ਲੂਣ ਮਿਰਚ ਵੀ ਡੱਬਿਆਂ 'ਚ ਪਾ ਰਹੀ ਸੀ, ਲੂਣਦਾਨੀ ਦੇ ਵਿੱਚ ਕੱਢ ਕੇ, ਤੇ ਨਾਲ ਹੁੰਦੇ ਬਣਾ ਰਹੀ ਸੀ ਮੈਂ ਚਾਹ ਪ੍ਰਧਾਨ ਸਾਹਿਬ ਵਾਸਤੇ। ਮੈਂ ਆਪਣੀ ਚਾਹ ਪੀ ਲਈ। ਤੇ ਇੱਕ ਗੈਸ 'ਤੇ ਆਪਣੇ ਆਲੂ ਧਰੇ ਹੋਏ ਨੇ।
ਸਾਡੇ ਨਾ ਗਵਾਂਢੀਆਂ ਦੀ ਬਹੂ ਦੀ ਡੈਥ ਹੋ ਗਈ ਤੀ ਪਿਛਲੇ ਸਾਲ, ਉਸ ਕਰਕੇ ਪਤਾ ਨਹੀਂ ਜਮੀ ਦਿਲ ਨਹੀਂ ਕਰਦਾ ਹੈਗਾ। ਇੱਕ ਵਰਤ ਰੱਖਿਆ ਬਸ ਮਜਬੂਰੀ। ਤੇ ਕਹਿੰਦੇ ਹੁੰਦੇ ਨੇ ਜੇ ਖੇੜੇ ਸੁੱਖ ਤਾਂ ਵਿਹੜੇ ਸੁੱਖ। ਤੇ ਅੱਗੇ ਅਸੀਂ ਬਾਹਰ ਇਕੱਠੀਆਂ ਹੋ ਜਾਂਦੀਆਂ, ਹੱਸੀ ਖੇਡੀ ਜਾਂਦੀਆਂ ਇਕੱਠੀਆਂ ਹੋ ਕੇ। ਪਰ ਵਰਤਾਂ ਵਾਲੇ ਦਿਨ ਅਸੀਂ, ਸਾਡੇ ਗੁਆਂਢੀਆਂ ਦੀ ਬਹੂ ਦੇ ਵਰਤ ਸੀ, ਉਸ ਦਿਨ ਇੰਨਾ ਹਾਸਾ ਮਜ਼ਾਕ ਕੀਤਾ, ਨੱਚੇ ਸਾਰੇ ਡੀਜੇ ਲਾ ਕੇ, ਤੇ ਉਹ ਬਹੂ ਵੀ ਸਾਡੇ ਨਾਲ ਨੱਚੀ। ਤੇ ਇੱਧਰ ਆਪਾਂ ਸਮੋਸੇ ਦਿੰਨੇ ਹਾਂ ਪਾ ਕੇ, ਬਾਹਰੋਂ ਆਏ ਸੀ, ਨਾਲ ਡਰਾਈਵਰ ਨੇ, ਤੇ ਮੈਂ ਇਹਨਾਂ ਨੂੰ ਚਾਹ ਦੇ ਨਾਲ ਸਮੋਸੇ ਦੇ ਰਹੀ ਹਾਂ। ਤੇ ਮੈਂ ਗੱਲ ਕਰ ਰਹੀ ਸੀ ਬਹੂ ਬਾਰੇ, ਤੇ ਪਰ ਉਹਨੂੰ ਕੀ ਵਿਚਾਰੀ ਨੂੰ ਪਤਾ ਹੋਣਾ ਵੀ ਮੈਂ ਪਰ ਨੂੰ ਨਹੀਂ ਰਹਿਣਾ ਇੱਥੇ, ਪਤਾ ਨਹੀਂ ਕਿਹਦੀ ਦਿਨ ਆ, ਕਿਹਦੀ ਰਾਤ ਆ। ਬਸ ਮੈਨੂੰ ਵਧੀਆ ਨਹੀਂ ਲੱਗਦਾ ਵੀ ਅੱਜ ਦੇ ਦਿਨ ਜੇ ਉਹ ਹੁੰਦੀ ਤਾਂ ਬਹੁਤ ਵਧੀਆ ਲੱਗਦਾ। ਬੱਚਿਆਂ ਦੀ ਮਾਂ ਨੂੰ ਕਦੇ ਕੁਛ ਨਾ ਹੋਵੇ। ਜੇ ਗੁਆਂਢੀ ਹੱਸਦਾ ਤਾਂ ਆਪ ਵੀ ਹੱਸਦੇ ਆ। ਤੇ ਨਾਲ ਹੁੰਦੇ ਚਾਹ ਦੇ ਮੈਂ ਮਿਰਚਾਂ ਕਰ ਰਹੀ ਹਾਂ। ਇੱਧਰ ਪ੍ਰਧਾਨ ਸਾਹਿਬ ਸਮੋਸੇ ਖਾ ਰਹੇ ਨੇ ਤੇ ਮੈਨੂੰ ਆਪਦੇ ਕੰਮ ਦੀ ਕਾਹਲ ਹੋਈ ਪਈ ਹੈ। ਤੇ ਰੱਬ ਨੂੰ ਥੋੜ੍ਹੀ ਜਿਹੀ ਉਮਰ ਤਾਂ ਲਾਉਣੀ ਚਾਹੀਦੀ ਹੈ ਆਪਦੇ ਬੱਚਿਆਂ ਦੇ ਕਾਰਜ ਕਰਨ ਜੋਗਰੀ, ਬਾਹਲੀ ਨਾ ਦੇਵੇ। ਜਦੋਂ ਅੱਧ ਵਿਚਾਲੇ ਮਾਂ ਬਾਪ ਤੁਰ ਜਾਂਦੇ, ਬਹੁਤ ਦੁੱਖ ਹੁੰਦਾ। ਅਸੀਂ ਜਦੋਂ ਵੀ ਇਕੱਠੇ ਹੋਣੇ ਆ, ਉਹਨੂੰ ਯਾਦ ਕਰਦੇ ਹਾਂ ਵੀ ਪਰ ਉਹਨੂੰ ਜੇ ਪਤਾ ਸੀ ਵੀ ਮੇਰੇ ਨਾਲ ਐਂ ਹੋ ਜਾਣਾ। ਇੰਨੀ ਵਧੀਆ ਸਿਹਤ, ਇੱਕ ਬੁਖਾਰ ਚੜ੍ਹ ਕੇ ਬੰਦੇ ਨਾਲ ਐਂ ਹੋ ਜਾਣਾ ਅਚਾਨਕ, ਬਹੁਤ ਦੁੱਖ ਦੀ ਗੱਲ। ਸਾਡਾ ਬਹੁਤ ਪਿਆਰ ਸੀ ਉਹਦੇ ਨਾਲ, ਬਹੁਤ ਵਧੀਆ ਸੀ ਵਿਚਾਰੀ। ਕਿਸੇ ਨਾਲ ਕਦੇ ਉਹਨੇ ਭੇਦਭਾਵ ਨਹੀਂ ਸੀ ਕੀਤਾ। ਭੱਜ ਕੇ ਬੁਲਾਉਂਦੀ ਹਰੇਕ ਨੂੰ, ਸਾਰਿਆਂ ਨੂੰ ਪਿਆਰ ਲੈਂਦੀ ਸੀ ਹਰੇਕ ਦਾ। ਚਲੋ ਜੀ, ਰੱਬ ਨੇ ਉਹਦੀ ਉਮਰ ਜਿੰਨੀ ਲਿਖੀ ਸੀ ਵਿਚਾਰੀ ਭੋਗ ਕੇ ਚਲੀ ਗਈ। ਪਰ ਯਾਦ ਆਉਂਦੇ ਇਹੋ ਜਿਹੇ ਪਰਸਨ ਜਿਨ੍ਹਾਂ ਨਾਲ ਆਪਾਂ ਸਮਾਂ ਬਿਤਾਇਆ ਹੋਵੇ। ਅਸੀਂ ਇਕੱਠੇ ਹੀ ਜਾਂਦੀਆਂ ਹਰੇਕ ਥਾਂ। ਕੋਈ ਦੁਸਹਿਰੇ ਦੇ 'ਤੇ ਜਾਣਾ ਹੁੰਦਾ, ਮੇਲੇ 'ਤੇ ਜਾਣਾ ਹੁੰਦਾ, ਤੀਆਂ 'ਤੇ ਜਾਣਾ ਹੁੰਦਾ, ਇਕੱਠੇ ਹੋ ਕੇ ਜਾਂਦੇ। ਹੁਣ ਉਹਨਾਂ ਦੀ ਘਾਟ ਰੜਕਦੀ ਰਹਿੰਦੀ ਹੈ। ਸਰਦਾ ਨਹੀਂ ਬਸ ਕਾਸੇ ਬਿਨਾਂ ਵੀ।
ਤੇ ਆਪਾਂ ਸ਼ਿਮਲਾ ਮਿਰਚ ਕੱਟਤੀ ਮੈਂ। ਤੇ ਹੁਣ ਮੈਂ ਚਾਹ ਪਾ ਕੇ ਦੇ ਦੇ। ਹਾਂ ਹਾਂ, ਆਉਣੀ ਆ, ਇੱਕ ਮਿੰਟ, ਆਉਣੀ ਆਉਣੀ। ਮੈਂ ਵੀਡੀਓ ਐਡਿਟ ਕਰਨ ਲੱਗ ਗਈ ਮਾੜੀ ਜੀ। ਮੈਂ ਕਿਹਾ ਮੈਂ ਵੀਡੀਓ ਐਡਿਟ ਕਰਦੇ। ਤੇ ਅੱਜ ਹੁਣ ਦੀਵਾਲੀ ਦੀਆਂ ਸਾਫ਼ ਸਫਾਈਆਂ ਕੀਤੀਆਂ ਨੇ। ਅੱਜ ਵੀ ਵੀਡੀਓ ਮੇਰੀ ਕਈ ਦਿਨਾਂ ਦੀ ਪਈ ਸੀ, ਵਰਤਾਂ ਦੇ ਦਿਨ ਦੀ। ਅੱਜ ਮੇਰੇ ਲਈ ਕੋਈ ਹੈ ਨਹੀਂ ਸੀ ਵੀਡੀਓ, ਮੈਂ ਕਿਹਾ ਮੈਂ ਇਹ ਐਡਿਟ ਕਰਦੇ, ਕਿਉਂ ਦੀਵਾਲੀ ਦੀਆਂ ਸਫਾਈਆਂ ਤੇ ਫਿਰ ਮੋਬਾਇਲ ਚੱਕਣਾ ਔਖਾ ਹੋ ਜਾਂਦਾ। ਤੇ ਹੁਣ ਮੈਂ ਕੰਮ ਧੰਦਾ ਨਿਬੇੜ ਕੇ, ਰੋਟੀ ਪਾਣੀ ਖਾ ਕੇ, ਬਾਕੀ ਕੱਪੜੇ ਅਸੀਂ ਧੋਤੇ ਤੇ ਚਾਦਰਾਂ ਧੋਣ ਹੀ ਰਹਿੰਦੀਆਂ ਸੀ, ਉਹ ਧੋ ਰਹੇ ਹਾਂ। ਤੇ ਮੈਂ ਚਾਹ ਫੜਾਇਆ ਮੈਂ। ਕੰਮ ਧੰਦੇ ਚੱਲੀ ਜਾਂਦੇ ਸਾਰੇ ਨਾਲ ਹੁੰਦੇ। ਤੇ ਤਕਰੀਬਨ ਸਫਾਈਆਂ ਹੋ ਗਈਆਂ ਨੇ। ਇੱਕ ਵਾਰੀ ਸਾਰੇ ਘਰ ਦੀ ਡੀਪ ਕਲੀਨ ਹੋ ਗਈ। ਹੁਣ ਦੇਖੀ ਜਾਈ ਕਦੋਂ ਕਰਦੇ। ਤੇ ਭਾਂਡੇ ਸਿੰਕ 'ਚ ਪਏ ਨਾ ਮੈਨੂੰ ਬਹੁਤ ਬੁਰੇ ਲੱਗਦੇ ਆ ਜਦੋਂ ਪਏ ਰਹਿੰਦੇ। ਮੈਨੂੰ ਆਦਤ ਆ, ਮੈਂ ਇੱਕ ਦੋ ਨਾਲ ਹੁੰਦੀ ਸਾਫ਼ ਕਰ ਦਿੰਦੀ। ਫਿਰ ਨਾ ਕੰਮ ਦੇਖ ਦੇਖ ਕੇ ਡਰ ਲੱਗਣ ਲੱਗ ਜਾਂਦਾ, ਜਦੋਂ ਥੋੜ੍ਹਾ ਜਿਹਾ ਵੱਧ ਕੰਮ ਇਕੱਠਾ ਹੋ ਜਾਂਦਾ। ਲਓ ਜੀ, ਹੁਣ ਨਾਲ ਹੀ ਮੈਂ ਸਬਜ਼ੀ ਨੂੰ ਤੜਕਾ ਲਾ ਦੂੰ। ਤੇ ਆਲੂ ਤਾਂ ਹੁਣ ਉਬਾਲੇ ਹੋਏ ਪਾਉਣੇ ਆਪਾਂ ਸ਼ਿਮਲਾ ਮਿਰਚ। ਮੈਂ ਮਿਰਚਾਂ ਭੁੰਨਦੇ, ਮੈਂ ਆਖਿਆ ਹੁਣ ਲੱਗਦੇ ਹੱਥ। ਲਓ ਜੀ, ਇੱਧਰ ਆ ਸਾਡੀ ਦੋਹਤੀ ਆਈ ਹੋਈ ਹੈ, ਕਹਿੰਦੀ ਮੇਰੇ ਹੱਥ ਲਿਬੜ ਗਏ। ਇਹ ਟੌਫੀਆਂ ਖਾ ਕੇ ਹਟੀ ਆ। ਬੱਚੇ ਖਾਣ ਦੇ ਲਾਲਚ ਕਰਦੇ।
ਪਾਉਣੀ। ਲੈ ਬਾਜ਼ਾਰ ਹੁਣ ਤਾਂ ਜਾ ਕੇ ਆਇਆ ਤੂੰ ਬਾਜ਼ਾਰ, ਹੁਣ ਫੇਰ ਚੱਲ ਪਾ ਬਾਜ਼ਾਰ। ਰੋਟੀ ਖਾ ਲੈਣ ਦੇ ਇਹਨੂੰ ਪੁੱਤ, ਤੈਂ ਖਾਣੀ ਆ ਤੂੰ ਖਾ ਲਾ।
ਮੈਂ ਖਾ ਲਈ।
ਖਾ ਲਈ? ਕੀ ਬਣਾਇਆ ਅੱਜ ਤੁਸੀਂ?
ਮੈਂ ਤਾਂ ਆਲੂ ਵਾਲੇ ਲਹਾਏ।
ਲੈ ਤੇਰਾ ਤਾਂ ਵੱਡਾ ਹੀ ਕੰਮ ਆ ਕਾਸ, ਇਹਦਾ ਤਾਂ ਵੱਡਾ ਕੰਮ ਆ। ਕਾਸ ਨੂੰ ਨਹੀਂ ਲਹਾਏ?
ਤੇਰਾ ਜਿਹੜਾ ਖਾਣਾ ਕਿ ਕਰਨਾ।
ਖਾਧੇ ਨਹੀਂ ਗਏ ਤੇ ਤਾਂ ਖਾਧੇ ਨਹੀਂ ਗਏ। ਕਾਸ ਤੋਂ ਖਾਧੇ ਨਹੀਂ ਗਏ ਦੋ ਪਰੌਠੇ।
ਪਤਾ ਨਹੀਂ।
ਕਾਸ਼ ਖਾਊ ਸਾਡਾ ਮੱਖਣੀ ਨਾਲ ਪਰੌਠੇ, ਦਹੀਂ ਮੱਖਣੀ। ਮੈਂ ਵੀਡੀਓ ਐਡਿਟ ਕਰਦੀ ਹਾਂ। ਹਾਂ, ਇਹ ਲੈ ਕੇ ਆਈ। ਇਹ ਸ਼ਾਂਤੀ ਦਾ ਪੁੰਜ।
ਅੱਛਾ।
ਹਾਂ, ਇਹ ਲਈ।
ਇਹਨੂੰ ਉੱਥੇ ਕਿੱਧਰ ਆ ਫਿਰ? ਇਹਨੂੰ ਕਮਰੇ 'ਚ ਧਰ ਲਾ।
ਇਹਨੂੰ ਉੱਥੇ ਕਾਸ਼ ਹੈ ਕਮਰੇ 'ਚ ਧਰਾਂਗੇ। ਟੁੱਟ ਨਾ ਜਾਵੇ, ਬੋਚ ਕੇ ਰੱਖੀ। ਧਰਤਾ। ਪਟਾਕੇ ਲਏ ਤੇ ਚਾਚੇ ਨੇ?
ਹੂੰ।
ਕਿੰਨੇ ਦੇ?
500।
ਹਰਮਨ ਨੂੰ?
500 ਦੇ।
ਚਲ ਕਰੋ ਇਸ ਤਰ੍ਹਾਂ ਦੋਸਤ। ਚਾਚੇ ਨੂੰ ਰੋਟੀ ਰੂਟੀ ਦਿਆ ਕਰੇਂਗਾ ਜਦੋਂ ਬੁੜਾ ਹੋ ਗਿਆ? ਸੇਵਾ ਕਰਿਆ ਕਰੇਂਗਾ?
ਹਾਂ, ਦੀਵੇ ਨੇ।
ਹੈ?
ਦੀਵੇ ਨੇ।
ਹਾਂ, ਚਾਚੇ ਦੀ ਸੇਵਾ ਕਰਿਆ ਕਰੇਂਗਾ ਮੈਂ ਕਿਹਾ ਜਦੋਂ ਬੁੜਾ ਹੋ ਗਿਆ। ਲੈ ਬੂ ਬੁੱਲ ਕੱਢ ਤੇ।
ਹੈ?
ਤੈਨੂੰ ਐਂ ਕਹਿਣੀ ਵੀ ਚਾਚੇ ਦੀ ਸੇਵਾ ਕਰਿਆ ਕਰੇਂਗਾ ਜਦੋਂ ਬੁੜਾ ਹੋ ਗਿਆ, ਪੈਸੇ ਦਿਆ ਕਰੇਂਗਾ ਫਿਰ ਚਾਚੇ ਨੂੰ ਦਵਾਈ ਨੂੰ?
ਲੋ ਆ ਫਿਰ। ਤਜਰਬੇ ਬੋਲਦੇ ਐ, ਨਹੀਂ ਖੜੀ ਹੁੰਦੀ।
ਕਹੇ ਵੀ ਟਿਕਦੀ ਨਹੀਂ ਤੂੰ।
ਹਰਸਰੇ ਵਾਲਾ ਕਿੱਥੇ ਆ ਅੰਮੀ?
ਇੱਥੇ ਪਿਆ ਸੀ ਕੰਧ ਤੇ।
ਉਹ ਤੌਲੀਏ ਨਾਲ ਪੂੰਝ, ਤੌਲੀਏ ਨਾਲ ਪੂੰਝ ਲੈ। ਕਿੱਥੇ ਤੌਲੀਆ? ਆ ਪਿਆ, ਆ ਪਿਆ ਟਾਲ, ਪੂੰਝ ਲੈ। ਤੌਲੀਆ, ਤੌਲੀਆ। ਸੀਰਤ ਨੂੰ ਤੌਲੀਆ। ਮੰਮਾ ਕੋਲ ਚੱਲੀ। ਘੋੜੀ ਨੀ ਦੇਖਦੀ? ਘੋੜੀ ਦੇਖਣੀ ਨੀ? ਮਗਰ ਬਰਾਂਡੇ 'ਚ ਆ।
ਦੂਜੀ ਲਿਆਓ ਨਾ, ਉਹ ਲੱਤਾਂ ਮਾਰ ਦਿਓ ਉਹਨੇ ਜਿਹੜੀ ਦੂਜੀ ਨਹੀਂ, ਜਿਹੜੀ ਦੂਜੀ ਆ ਲਾਲ ਜਿਹੀ, ਉਹ ਲਿਆ। ਉਹ ਨਾ ਲਿਆਓ। ਹਾਂ, ਕੱਲੀ।
ਆਹ ਚੁੰਨੀ ਦੇ ਦੇ ਪੁੱਤ, ਕੰਧ ਤੇ ਪਈ ਆ।
ਕਿੰਨਾ ਕੁ ਟਾਈਮ ਹੋ ਗਿਆ ਮਰੇ ਨੂੰ?
ਹੈਲੋ।
ਹਾਂ, ਸਹੀ ਹੈ,
ਸਹੀ ਹੈ।
ਵੇ ਉਹ ਨਿੱਕਾ ਜਿਹਾ ਜਵਾਕ ਪਤਾ ਨਹੀਂ ਕਿਹੜਾ ਤੀ, ਮਿੰਟ 'ਚ ਦੀ ਬਹਿ ਗਿਆ, ਡਰਿਆ ਭੋਰਾ ਨੀ। ਜਮੀ ਡਰਿਆ ਹੈਗਾ ਉਹ। ਕਾਸ ਪਰਸੋਂ ਕਿਹਦੇ ਜਵਾਕ ਤੀ ਜਿਹੜਾ ਬੈਠਾ ਤੀ?
ਉਰੇ ਆ, ਕੁੱਤੀ ਫੜ ਕੇ ਲਿਆ, ਇਹਨੂੰ ਮਾਰੀਏ।
ਆ ਫੜ ਇਹਨੂੰ।
ਆਹ ਦੇਖ ਲੈ, ਦੰਦੀ ਵੱਢਣ ਹੋਈ ਤੀ। ਕਾਸ ਵੱਢੂ ਐ ਜਿਵੇਂ ਚੌੜ ਕਰਦਾ ਤੂੰ। ਚਾਂਬਲ ਗਈ ਇਹ ਹੁਣ।
ਆ ਉਰੇ ਆ, ਉਰੇ ਆ, ਉਰੇ ਆ।
ਚੱਪਲ ਲਾ, ਚੱਪਲ ਇਹਨੂੰ। ਦੰਦੀ ਤਾਂ ਇਹ ਜੀ ਭਰੂਗੀ। ਚੜ੍ਹਨਾ ਤਾਂ ਅੱਜ ਤੈਂ ਸਵਾਰੀ ਕਰਨੀ ਆ। ਉਹ ਪਰਸੋਂ ਵਗ ਗਿਆ ਤੀ ਤੁਰ ਜਵਾਕ ਜਿਹਾ, ਜਿਹੜਾ ਉਦਣੇ ਬੈਠਾ ਤੀ।
ਕਿਹੜਾ ਸੀਗਾ?
ਨਿੱਕਾ ਜਿਹਾ ਜਿਹੜਾ ਤੈਂ ਬਹਾਇਆ ਤੀ ਉਦਣੇ।
ਹੋ ਜਾਂਦਾ, ਕੱਲ੍ਹ ਵੀ ਆਇਆ।
ਹਾਂ।
ਉਹ ਜਵਾਕ ਜਿਹਾ ਏਡਾ ਕਾ ਇਹਦੇ ਏਡਾ।
ਹਾਂ।
ਉਹ ਕੱਲ੍ਹ ਵੀ ਆ ਕੇ ਗਿਆ।
ਉਹ ਡਰੀ ਨਹੀਂ, ਜਮੀ ਨਹੀਂ ਡਰਿਆ।
ਉਹਦਾ ਕੱਲ ਵੀ ਆਏ ਸੀ ਜਵਾਕ।
ਤੇਰੇ ਕੁ ਵਰਗਾ ਇੱਕ ਜਵਾਕ।
ਉਹੀ ਜਿਹੜਾ ਡੇਅਰੀ ਤੇ ਲੱਗਿਆ ਹੁੰਦਾ ਸੀ। ਹਾਂ। ਹੈਲੋ ਹੈਲੋ, ਬਹੁਤ ਆਉਂਦਾ ਆ ਉੱਪਰ ਬੈਠੀ ਹੁੰਦੀ।
ਘੋੜੀ ਤੇ ਬੈਠੂਗੀ ਸੀਤੂ? ਸੀਤੂ ਬੈਠੂ ਘੋੜੀ ਤੇ? ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਸੀਤੂ, ਕੁਛ ਨਹੀਂ ਕਹਿੰਦੀ। ਡਰ ਗਿਆ? ਚੰਗਾ ਨਾ ਬੈਠ, ਆ ਜਾ, ਨਾ ਬੈਠ। ਇਹ ਕਾਗਜ਼ ਕਾਹਦਾ ਥੱਲੇ ਸੁੱਟਦਾ?
ਆ ਜੀ ਮਹਾਰਾਜ, ਆ ਜਾਓ।
ਕੱਲ ਨੂੰ ਆ ਜੀ ਰਿੰਟੂ।
ਸਵੇਰੇ ਕਰਾਂਗੇ ਜੀ, ਅੱਜ ਤਾਂ ਵਰਤ ਵਰਤ।
ਅੱਜ ਤਾਂ ਵਰਤ ਦੀ ਸਰਗੀ ਲੈ ਕੇ ਜਾਣੀ ਆ। ਇਹ ਜ਼ਰੂਰੀ ਹੈ ਬਈ ਸਰਗੀ ਤਾਂ।
ਗੱਡੀ ਉਹ ਕੀ ਕਹਿੰਦਾ ਪੁੱਛ ਲਿਓ ਫਿਰ। ਉਹਦਾ ਨਹੀਂ ਆਇਆ ਇੱਥੇ, ਆਪਾਂ ਨੂੰ ਲੱਗੂ ਕੱਲ੍ਹ ਟਾਈਮ। ਉਹ ਤਾਂ ਕੋਈ ਕਰ ਲਾਂਗੇ, ਉਹ ਗੱਡੀ ਵਾਲਾ ਕਹਿਣਾ ਜਾਂ ਫਿਰ ਭਾਈ ਤੜਕੇ ਪਹਿਲਾਂ ਆ ਕੇ ਗੱਡੀ ਇਹਦਾ ਟਾਈਮ ਬਾਅਦ ਉੱਧਰ ਵਾਲਾ।
ਇਹ ਚੜ ਗਿਆ।
ਚਲੋ ਨਾਲ ਚਲੋ ਜੀ, ਡੰਡਾ ਜਿਹਾ ਲਈਏ ਬਈ।
ਫੋਨ ਮੇਰੇ ਵਾਲਾ।
ਡੰਡਾ
ਫੋਨ ਵੱਜਣਾ ਚਾਹੀਦਾ।
ਭਈਆ ਮੌਕਾ ਸਕੂਟਰੀ ਤੇ ਆ ਜੀ।
ਗੱਡੀ ਥੋੜੀ ਜਿਹੀ ਪਿੱਛੇ ਕਸੀ ਗਈ ਯਾਰ।
ਕਰ ਲੋਟ ਕਰ। ਤਜਰਬਾ ਬੋਲਦਾ।
ਗੱਡੀ ਥੋੜੀ। ਗੁਰੂ ਪਿਤਾ ਜੀ। ਮੋਟੇ ਬਿਠਾ ਇਹਨੂੰ, ਆਈ ਬਿਠਾ। ਮੋਟੇ ਜਾਣੇ ਨੇ ਜਾਣੀ ਹੋ ਫੜ ਕੇ ਬਿਠਾਵਾਂਗੇ ਨਾਲ ਲਾ।
ਤੇਲ ਨਹੀਂ ਹੈਗਾ ਪਟੂਆ। ਆਇਆ ਹੱਕ।
ਤੇਲ ਨਹੀਂ ਹੈਗਾ, ਇਹਨੂੰ ਕੱਢ ਲਿਆ।
ਚੰਗਾ ਜੀ, ਸਵੇਰੇ ਆਊਂਗਾ ਜੀ।
ਚੰਗਾ, ਆ ਜੀਂ ਜ਼ਰੂਰ, ਠੀਕ ਆ।
ਸਕੂਟਰੀ ਲਿਆ ਮਾੜਾ। ਹੁਣ ਹਿਸਾਬ ਹੈਗਾ, ਉਹ ਕਿਹੜਾ ਬਹਿ ਗਏ।
ਹਿਸਾਬ ਕਿਤਾਬ ਤਾਂ ਮਗਰ ਹੀ ਆਉਣਗੇ। ਹਿਸਾਬ ਕਿਤਾਬ ਤਾਂ ਮਗਰ ਹੀ ਆਉਣਗੇ। ਆ ਲੱਕੜ ਜਿਹੀ ਪਾਸੇ ਕਰਨ ਵਾਲੀ ਆ, ਕਰਕੇ ਆਏ। ਚੱਕ ਕੇ, ਚੱਕ ਕੇ। ਹਾਂ, ਕਿੱਥੇ ਵਗ ਗਈ ਪਰੀ? ਕੀ ਹੋਇਆ? ਕੀ ਹੋਇਆ ਪਰੀ ਨੂੰ? ਪਰੀ ਨੂੰ ਕੀ ਹੋਇਆ ਮੇਰੀ ਨੂੰ? ਹਾਂ, ਆਉਂਦੀ ਹੈ ਮੰਮਾ, ਆਉਂਦੀ ਹੈ ਮੰਮਾ, ਆਉਂਦੀ ਆਉਂਦੀ ਆ। ਕੀ ਕਰਦੀ ਹੈ ਤੇ ਇਹ ਜਾਣ ਨੂੰ ਬਣੀ ਪਈ ਆ, ਜਾਣ ਨੂੰ ਬਣੀ ਪਈ ਆ ਇਹਦੇ ਜਾਣ ਨੂੰ ਵੀ ਮੇਰੀ ਮਾਂ ਵਗ ਗਈ। ਮੰਮੀ ਲੈ ਗਏ ਤੇਰੀ ਨੂੰ। ਸੀਤੂ, ਕੀ ਕਰਦੀ ਆ? ਸੀਤੂ ਕਿੱਥੇ ਆ? ਦੇਖੀ, ਆਪਦੀ ਮੰਮੀ ਨੂੰ ਯਾਦ ਕਰਦੀ ਹੈ ਸੀਤੂ, ਮੰਮੀ ਨੂੰ ਯਾਦ ਕਰਦੀ ਹੈ ਆਪਦੀ। ਕਹਿੰਦੀ ਮੇਰੀ ਮੰਮੀ ਨੂੰ ਕਿੱਥੇ ਲੈ ਗਏ? ਅੱਜ ਮੰਮੀ ਨੂੰ ਚੇਤੇ ਕਰਦੀ ਹੈ, ਹਨਾ? ਸਬਜ਼ੀ ਦੇਖ ਕੇ ਆਈ, ਆਪਣੀ ਸਬਜ਼ੀ ਨਾ ਮੱਚ ਗਈ ਹੋਵੇ ਕਿਤੇ। ਹੈ?
ਘੋੜੀ ਨੂੰ ਕੱਲ੍ਹ ਨੂੰ ਰੈਸਟ ਤੇ ਰੱਖੀਂ।
ਹਾਂ।
ਫੇਰ ਨੂੰ ਚਾਹੀਦੀ ਲਈ।
ਹੁਣ ਡਰ ਲੱਗਦਾ? ਬੂਹੂ।
ਪਾਣਾ ਆਪਣੇ। ਤੇ ਹੁਣ ਮੈਂ ਗੁੰਨ੍ਹਦੀ ਹਾਂ ਆਟਾ ਤੇ ਬਣਾਵਾਂਗੇ ਆਪਾਂ ਫੇਵੀਆਂ ਨਾਲ। ਇਹ ਆਪਣਾ ਵਰਤਾਂ ਵਾਲੇ ਦਿਨ ਦੀ ਡਿਸ਼ ਆ ਤੇ ਇਹ ਫੇਮੀ ਆ। ਆਹ ਪ੍ਰਸਾਦ ਆਪਾਂ ਨੂੰ ਸੱਤ ਤੋਂ ਆਇਆ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਆ, ਆਹ ਰੋਟੀ ਆ, ਸੇਬ ਤੇ ਆ ਮੱਠਾ ਮੰਗਾਇਆ ਆਪਾਂ। ਆ ਚਮਚਮ ਮੇਰੀ ਫੇਵਰਟ। ਅਸੀਂ ਤਾਂ ਹੁਣ ਖਾਂਦੇ ਹਾਂ, ਤੁਸੀਂ ਵੀ ਖਾਓ ਸਾਰੇ ਜਾਣੇ। ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.